ਸਵਾਗਤ ਹੈ ਜੀ TV Punjab ਤੇ। ਅਸੀਂ ਗੱਲ ਕਰ ਰਹੇ ਹਾਂ ਜੂਨ 1984 'ਚ ਵਾਪਰੇ ਬਲੂ ਸਟਾਰ ਆਪਰੇਸ਼ਨ ਦੀ। ਅਸੀਂ ਤੁਹਾਨੂੰ ਪਹਿਲੇ ਤਿੰਨ ਐਪੀਸੋਡ ਦੇ ਵਿੱਚ ਸਾਰਾ ਅੱਖੀਂ ਡਿੱਠਾ ਹਾਲ ਜੋ ਬਿਆਨ ਕਰਵਾ ਚੁੱਕੇ ਹਾਂ ਸਰਦਾਰ jaspal singh sidhu ਜੀ ਹੁਣਾਂ ਜ਼ਬਾਨੀ। ਅੱਜ ਅਸੀਂ ਗੱਲ ਕਰਾਂਗੇ 4 June ਦੀ। 4 June ਤੋਂ ਜੋ ਭਾਰਤੀ ਫੌਜ ਦੇ ਅੰਦਰ ਖਾੜਕੂਆਂ ਅੰਦਰ ਜੋ ਭਾਰੀ ਲੜਾਈ ਸ਼ੁਰੂ ਹੋ ਚੁੱਕੀ ਸੀ, ਕਿਉਂਕਿ ਇਸ ਦਿਨ ਹੈਲੀਕਾਪਟਰ ਦੁਆਰਾ ਭਾਰਤੀ ਫੌਜ ਵੱਲੋਂ ਜਿਹੜੇ ਕਮਾਂਡੋ ਸੀ ਉਹ ਉਤਾਰੇ ਗਏ ਸੀ, ਜਿਨ੍ਹਾਂ ਦਾ ਖਾੜਕੂਆਂ ਨੇ ਕਾਫੀ ਨੁਕਸਾਨ ਕੀਤਾ। ਇਸ ਤੋਂ ਬਾਅਦ ਹੋਰ ਕੀ ਹੋਇਆ ਸਾਰਾ ਜਾਣਦੇ ਹਾਂ ਜਸਪਾਲ ਸਿੰਘ ਹੁਣਾਂ ਜ਼ਬਾਨੀ, ਜਿਨ੍ਹਾਂ ਨੇ ਸਾਰਾ ਕੁਝ ਰਿਪੋਰਟ ਕੀਤਾ, ਅੱਖੀਂ ਦੇਖਿਆ। ਸਰ, ਜਿਹੜਾ 4 June ਨੂੰ ਤੁਸੀਂ ਕਾ ਤੜਕੇ ਪਹਿਲਾਂ ਰਿਐਕਸ਼ਨ ਦਿੱਤਾ ਖਾੜਕੂਆਂ ਨੇ, ਫੌਜ ਦੀ ਕਿਹੜੀ ਕਾਰਵਾਈ ਸੀ ਇਹੋ ਜਿਹੜਾ ਫਿਰ ਖਾੜਕੂਆਂ ਨੇ ਹਾਰ ਕੇ ਰਿਐਕਸ਼ਨ ਦਿੱਤਾ?
ਜਦੋਂ ਮੈਂ ਤੁਹਾਨੂੰ ਆਪਣੀ ਪਹਿਲਾਂ ਗੱਲ ਹੋ ਚੁੱਕੀ ਹੈ, 3 ਤੇ 4 ਦੇ ਦਰਮਿਆਨੀ ਰਾਤ ਦੇ ਵਿੱਚ 12 ਵਜੇ ਤੋਂ ਬਾਅਦ 4 ਦਾ ਸਵੇਰਾ ਸ਼ੁਰੂ ਹੋ ਗਿਆ ਸੀ 4 ਤਰੀਕ, ਉਦੋਂ ਇਹਨਾਂ ਨੇ ਹਮਲਾ ਵਿੱਢਤਾ ਫੌਜ ਨੇ। ਫੌਜ ਦੀ ਇਹ ਕੋਸ਼ਿਸ਼ ਸੀ ਵੀ ਅਸੀਂ 3 ਘੰਟਿਆਂ ਦੇ ਵਿੱਚ ਇਹ ਨਿਬੇੜ ਲਾਂਗੇ ਸਾਰਾ, ਅਤੇ ਆਲੇ ਦੁਆਲੇ ਘੇਰਾਬੰਦੀ ਬਹੁਤ ਟਾਈਟ ਹੋ ਗਈ ਸੀ। ਅਤੇ ਉਹਨਾਂ ਨੇ ਫਿਰ ਉਦੋਂ ਘੇਰਾਬੰਦੀ ਟਾਈਟ ਕਰਕੇ ਜਿਹੜੇ ਛੋਟੇ ਮੋਟੇ ਪਾਸੇ ਸਰਾਵਾਂ ਉੱਤੇ ਮੋਰਚਾਬੰਦੀ ਕੀਤੀ ਵੀ ਸੀ ਫੈਡਰੇਸ਼ਨ ਦੇ ਲੀਡਰਾਂ ਨੇ, ਕੁਛ ਫੈਡਰੇਸ਼ਨ ਦੇ ਬੰਦਿਆਂ ਨੇ, ਸਿੱਖ ਸਟੂਡੈਂਟ ਫੈਡਰੇਸ਼ਨ ਦੇ ਬੰਦਿਆਂ ਨੇ, ਉਹ ਬੜੀ ਜਲਦੀ ਉਹਨਾਂ ਨੇ ਕਲੀਅਰ ਕਰਤੀ ਸੀ। ਅਤੇ ਕੁਛ ਉਹਨਾਂ ਨੇ ਸਿੰਧੀ ਹੋਟਲ 'ਤੇ ਵੀ ਕੀਤੀ ਹੋਈ ਸੀ, ਉਹ ਵੀ ਬੜੀ ਜਲਦੀ ਕਲੀਅਰ ਕਰਤੀ ਸੀ। ਇਸ ਕਰਕੇ ਫਿਰ ਉਹਨਾਂ ਨੂੰ ਇਹ ਸੀ ਵੀ ਇਹ ਤਾਂ ਬਹੁਤ ਸਾਡੇ ਮਾਰ ਦੇ ਵਿੱਚ ਹੈ, ਇਹਨੂੰ ਅਸੀਂ ਕਲੀਅਰ ਕਰਕੇ। ਜਦੋਂ ਫਿਰ ਉਹਨਾਂ ਨੇ ਆਲੇ ਦੁਆਲੇ ਘੇਰਾਬੰਦੀ ਟਾਈਟ ਕਰਕੇ, ਉਹਨਾਂ ਦੀ ਸਟ੍ਰੈਟਜੀ ਫੌਜ ਦੀ ਇਹ ਸੀ ਵੀ ਉੱਪਰ ਤੋਂ ਅਸੀਂ ਕਮਾਂਡੋ ਭੇਜਾਂਗੇ, ਕਮਾਂਡੋ ਨੂੰ akal takhat ਵਿੱਚ ਸੰਤ bhindrawala ਅਤੇ ਉਹਦੇ ਖਾਸ ਬੰਦੇ ਜਿਹੜੇ akal takhat 'ਚ ਛੁਪੇ ਹੋਏ ਆ ਜਾਂ ਬੈਠੇ ਹੋਏ ਆ ਜਾਂ ਉੱਥੇ ਮੋਰਚਾ ਬੰਦੀ ਆ, ਅਸੀਂ ਉਹਨਾਂ ਨੂੰ ਫੜ ਲਿਆਵਾਂਗੇ, ਉਹਨਾਂ ਨੂੰ ਦਬੋਚ ਲਾਂਗੇ, ਉੱਥੇ ਹੀ ਦਬੋਚ ਲਾਂਗੇ, ਕਿਉਂਕਿ ਕਮਾਂਡੋ ਟ੍ਰੇਨਡ ਹੁੰਦੇ ਆ ਸਾਰੇ ਗੱਲ ਦੇ ਵਿੱਚ। ਉਦੋਂ ਫਿਰ ਉਹਨਾਂ ਨੇ ਜਦੋਂ ਕਮਾਂਡੋ ਉਤਾਰੇ, ਸਪੋਰਟ ਵਾਲੀ ਫਾਇਰ ਦੇ ਕੇ, ਪਾਸਿਓਂ ਸਪੋਰਟ ਵਾਲਾ ਫਾਇਰ ਦੇ ਕੇ ਉਹਨਾਂ ਦੀ ਸਹਾਇਤਾ ਵਿੱਚ ਚਾਰ ਚੁਫੇਰੋਂ ਫਾਇਰ ਕਰਕੇ ਉੱਪਰ ਤੋਂ ਕਮਾਂਡੋ ਉਤਾਰੇ। ਕਮਾਂਡੋ ਜਦੋਂ ਉੱਥੇ ਉਤਰੇ ਪਰਕਰਮਾ ਦੇ ਵਿੱਚ, ਤਾਂ ਪਰਕਰਮਾ ਦੇ ਵਿੱਚ ਉਹਨਾਂ ਨੂੰ ਉਮੀਦ ਨਹੀਂ ਸੀਗਾ ਵੀ ਪਰਕਰਮਾ ਵਿੱਚ ਹਮਲਾ ਹੋਊਗਾ। ਪਰਕਰਮਾ ਦੇ ਵਿੱਚ ਉਹਨਾਂ ਦੇ ਉਹ ਬੜਾ ਪਰਕਰਮਾ ਫਰਸ਼ ਦੇ ਨਾਲ ਲੱਗਦਾ ਹੀ, ਨੇੜੇ ਦਾ ਹੀ 5-6 ਇੰਚ ਉੱਚਾ ਫਾਇਰ ਆ ਰਿਹਾ ਸੀਗਾ, ਉਹਨਾਂ ਨੂੰ ਪਤਾ ਨਹੀਂ ਲੱਗਾ ਸੀ ਫਾਇਰ ਕਿੱਥੋਂ ਆ। ਇਸ ਫਾਇਰ ਨਾਲ ਕਮਾਂਡੋ ਦੀਆਂ ਬਹੁਤੀਆਂ ਪੈਰਾਂ ਉੱਤੇ, ਲੱਤਾਂ ਉੱਤੇ ਇਸ ਕਿਸਮ ਦਾ ਅਟੈਕ ਹੋਇਆ, ਉਹ ਬਿਲਕੁਲ ਹੀ ਮਤਲਬ ਕਿ ਵੀ ਉੱਥੇ ਹੀ ਰੁਕ ਗਏ, ਉਹ ਅੱਗੇ akal takhat ਵੱਲ ਜਾ ਹੀ ਨਹੀਂ ਸਕੇ। ਜਿਹੜਾ ਕਮਾਂਡੋ ਨੂੰ ਨਿਊਟਰਲਾਈਜ਼ ਕਰਤਾ, ਉਹਨਾਂ ਦੇ ਅਟੈਕ ਨੂੰ ਰੋਕਤਾ, ਫਿਰ ਇਹਨਾਂ ਦੀ ਜਿਹੜੀ ਸਾਰੀ ਪਲਾਨ ਸੀ ਵੀ 3 ਘੰਟੇ 'ਚ ਅਸੀਂ ਸਫਾਈ ਕਰ ਦਿਆਂਗੇ ਅਤੇ akal takhat 'ਚ ਕਮਾਂਡੋ ਜਾ ਕੇ ਅੰਦਰੋਂ ਫੜ ਲਿਆਉਣਗੇ, ਉਹ ਸਾਰਾ ਫੇਲ ਹੋ ਗਿਆ। ਫਿਰ ਉਸ ਤੋਂ ਬਾਅਦ ਇਹ ਉਹਨਾਂ ਨੇ ਤੋਪਾਂ ਲਿਆਉਣੀਆਂ, akal takhat ਤੋੜਨਾ, ਇਹ ਸਾਰਾ ਉਦੋਂ ਪਿੱਛੋਂ ਵਿੱਢਿਆ, ਜਦੋਂ ਕਿ akal takhat ਦੇ ਅੰਦਰ ਜਿਹੜੀ ਪੈਨੀਟ੍ਰੇਸ਼ਨ ਕਰਨੀ ਸੀ, ਅੰਦਰ ਜਾਣਾ ਘੁਸਣਾ ਸੀਗਾ ਕਮਾਂਡੋ ਦੇ ਰਾਹੀਂ, ਉਹ ਜਦੋਂ ਫੇਲ ਹੋ ਗਿਆ। ਅਤੇ ਇਹ ਸਾਰਾ ਇਸ ਦੇ ਪਿੱਛੋਂ ਫਿਰ 5 ਤਰੀਕ ਨੂੰ ਉਹਨਾਂ ਨੇ ਕਲੀਅਰੈਂਸ ਦਿੱਲੀ ਤੋਂ ਲਈ, indra gandhi ਤੋਂ ਟੈਂਕ ਲਿਆਉਣ ਦੀ। ਫਿਰ 5 ਤਰੀਕ ਨੂੰ ਪੂਰੀ ਕਰਕੇ 5 ਤੇ 6 ਦੀ ਰਾਤ ਵਿੱਚ ਉਹਨਾਂ ਨੇ ਫਿਰ ਇਹ akal takhat ਬਿਲਕੁਲ ਤੋੜਤਾ ਸੀ। ਅਤੇ 5 ਤੇ 6 ਦੀ ਰਾਤ ਵਿੱਚ ਹੀ ਜਿਹੜਾ ਸੰਤ bhindrawala, ਭਾਈ ਅਮਰੀਕ ਸਿੰਘ ਅਤੇ ਇਹਨਾਂ ਸਾਰਿਆਂ ਨੇ ਆ ਕੇ ਇਹ ਮਤਲਬ ਕਿ ਵੀ ਉਹਨਾਂ ਦੀ ਜਿਹੜੀ ਸ਼ਹੀਦੀ ਹੈ 5 ਤੇ 6 ਦੀ ਰਾਤ ਦੇ ਵਿੱਚ ਹੋਈ।
ਤੁਸੀਂ ਕਿਹਾ ਕਿ ਜਿਹੜਾ ਫਾਇਰ ਆ ਰਿਹਾ ਸੀ ਕਮਾਂਡੋ ਤੇ, ਉਹ ਫਰਸ਼ ਤੋਂ 5 ਤੇ 6 ਇੰਚ ਉੱਚਾ ਆ ਰਿਹਾ ਸੀਗਾ। ਉਹ ਮੋਰਚਾ ਦੇ ਬਾਰੇ ਕੁਝ ਪਤਾ ਤੁਹਾਨੂੰ ਕਿ ਮੋਰਚਾ ਕਿੱਥੇ ਲਾਇਆ ਗਿਆ ਸੀ, ਉਹ ਜਿਹੜਾ ਇੰਨੇ ਜੋ ਕਿ ਇਹਨਾਂ ਕਮਾਂਡੋ ਨੂੰ ਜਿਹਨੂੰ ਫੇਲ ਕਰਤਾ?
ਵੇਖੋ, ਮੋਰਚੇ ਦੇ ਉਦੋਂ ਪਿੱਛੋਂ ਇਹਨਾਂ ਨੇ ਦੁਬਾਰਾ ਕੰਸਟਰਕਸ਼ਨ 'ਚ ਨਹੀਂ ਪਤਾ ਲੱਗਦਾ, ਪਰ ਅੰਦਾਜ਼ਾ ਇਹ ਹੈ, ਪਤਾ ਇਹ ਲੱਗਿਆ ਵੀ ਜਿਹੜਾ ਦੋਨੋਂ ਸ਼ਬੀਲ ਦੇ ਵਿਚਕਾਰ ਇੱਕ ਕਾਫੀ ਵੱਡੀ ਪਾਣੀ ਦੇ ਲਈ ਇੱਕ ਅੰਦਰ ਬਣਾਇਆ ਹੋਇਆ ਪੱਕਾ ਜਾਂ ਨਾਲਾ ਬਣਿਆ ਹੋਇਆ ਸੀ, ਦੋਨਾਂ ਸ਼ਬੀਲਾਂ ਨੂੰ ਜੋੜਦਾ ਹੋਇਆ। ਉਸ ਨਾਲੇ ਦੇ ਵਿੱਚ ਹੀ ਉਹਦੇ ਨਾਲ ਹੀ ਅਤੇ ਇਹਨਾਂ ਨੇ ਮੋਰਚਾਬੰਦੀ ਕੀਤੀ ਸੀਗੀ। ਉਹ ਨਾਲਾ ਇਸ ਕਿਸਮ ਦਾ ਨਾਲ ਹੀ ਪਹਿਲਾਂ ਦੇ ਪਰਕਰਮਾ ਦੇ ਵਿੱਚ ਅੰਦਰ ਚਿਣਿਆ ਹੋਇਆ ਸੀ, ਉਹ ਬਾਹਰੋਂ ਨਹੀਂ ਸੀ ਪਤਾ ਲੱਗਦਾ। ਉੱਥੋਂ ਇਹਨਾਂ ਨੇ ਗੋਲਾਬੰਦੀ ਜਾਂ ਗੋਰਾ ਅੰਦਰੋਂ ਗੋਲੇ ਚਲਾਉਣ ਦਾ ਜਾਂ ਬੰਦੂਕ ਦਾ ਨਾ ਹੀ ਫਾਇਰ ਕਰਨ ਦਾ ਜਿਹੜਾ ਇਹਨਾਂ ਨੇ ਖਾੜਕੂਆਂ ਨੇ ਇੰਤਜ਼ਾਮ ਕੀਤਾ ਹੋਇਆ ਸੀਗਾ। ਇਹ ਸਾਰੀ ਸਟ੍ਰੈਟਜੀ ਜਨਰਲ sebegh singh ਦੀ ਸੀਗੀ। ਉਹਨੂੰ ਪਤਾ ਸੀ ਵੀ ਅਸੀਂ ਕਮਾਂਡੋ ਨੂੰ ਨਿਊਟਰਲਾਈਜ਼ ਕਿਵੇਂ ਕਰਨਾ, ਇਹਨਾਂ ਨੂੰ ਤੋੜਨਾ ਕਿਵੇਂ ਹੈ, ਇਹਨਾਂ ਦੀ ਅੱਗੇ ਜਿਹੜੀ ਮਾਰਚ ਹੈ akal takhat ਵੱਲ ਨੂੰ ਕਿਵੇਂ ਰੋਕਣੀ ਹੈ। ਇਹ ਸਾਰਾ ਮੋਰਚਾ ਉੱਥੇ ਉਸੇ ਜੇ ਸੀ ਜਿੱਥੇ ਜੇ ਤੁਸੀਂ ਕਹਿ ਦਿਓ ਵੀ ਛਬੀਲਾਂ ਲੱਗੀਆਂ, ਛਬੀਲਾਂ ਨੂੰ ਦੋਨਾਂ ਨੂੰ ਕਨੈਕਟ ਕਰਨ ਵਾਲਾ ਇੱਕ ਨਾਲਾ ਬਣਿਆ ਹੋਇਆ, ਉਹ ਨਾਲੇ ਦੇ ਅੰਦਰ ਹੀ ਕਿਤੇ ਇਹਨਾਂ ਨੇ ਸਾਰਾ ਕੁਝ ਬਣਾਇਆ ਹੋਇਆ ਸੀ।
ਮਤਲਬ ਕਿ ਜਿਹੜਾ sebegh singh ਦਾ ਫੌਜੀ ਤਜਰਬਾ ਸੀ, ਉਸ ਤਜਰਬੇ ਨੂੰ ਵਰਤ ਕੇ ਇਹਨਾਂ ਨੇ ਸਾਰਾ ਕਮਾਂਡੋ ਦਾ ਮਿਸ਼ਨ ਫੇਲ ਕੀਤਾ।
ਬਿਲਕੁਲ, ਮੈਂ ਪਹਿਲਾਂ ਵੀ ਇਹ ਕਹਿ ਚੁੱਕਿਆ ਵੀ ਖਾਲੀ ਸਿਰਫ ਇੱਕੋ ਜਿਹੜਾ sebegh singh ਨੂੰ ਹੀ ਅੰਦਰਲੀ ਸਟ੍ਰੈਟਜੀ ਦਾ ਪਤਾ ਸੀ, ਹੋਰ ਕਿਸੇ ਨਾਲ ਸ਼ਾਇਦ ਸੰਤ ਭਿੰਡਰਾਂ ਵਾਲੇ ਨੇ ਜਾਂ ਦੂਜੇ ਜਥੇ ਦੇ ਬੰਦਿਆਂ ਨੇ ਕਿਸੇ ਨੇ ਸਾਂਝਾ ਕੀਤਾ ਹੋਵੇ। ਉਸੇ ਨੇ ਅੰਦਰੋਂ ਲੜਾਏ ਸਾਰੇ, ਉਹ ਆਪ ਵੀ ਲੜਦਾ ਰਿਹਾ sebegh singh. sebegh singh ਦੇ ਬਾਰੇ ਜਿਹੜਾ ਡਾਕਟਰ ਭਗਵਾਨ ਸਿੰਘ ਤੇ ਹੋਰ ਕਈ ਲੋਕ ਉਹਦੇ ਨਾਲ ਸੀਗੇ, ਉਹ ਹਜੇ ਵੀ ਜਿੰਦਾ ਨੇ, ਬਾਹਰ ਆ ਗਏ ਸੀਗੇ ਨਿਕਲ ਕੇ, ਤੇ ਉਹ ਨਿਕਲਣ 'ਚ ਕਾਮਯਾਬ ਹੋ ਗਏ ਸੀ। ਉਹਨਾਂ ਦੇ ਸਾਹਮਣੇ ਹੀ ਉਹ ਫਾਇਰ ਸਟੇਨ ਗਨ ਲੈ ਕੇ ਲੜਦਾ ਸੀਗਾ, ਫਾਇਰ ਡਾਇਰੈਕਟ ਕਰਾਉਂਦਾ ਸੀ ਵੀ ਇੱਧਰੋਂ ਕਰੋ, ਇੱਧਰੋਂ ਫਾਇਰ ਆ ਰਿਹਾ, ਇੱਧਰੋਂ ਕਰੋ, ਸਾਰਾ ਕੁਝ ਉਹ ਕਰਦਾ ਰਿਹਾ। ਇਸ ਕਰਕੇ ਸਾਰੀ ਸਟ੍ਰੈਟਜੀ ਹੈ ਜਿਹੜੀ ਲੜਾਈ ਦੀ, ਉਹ ਜਨਰਲ sebegh singh ਦੀ ਚੱਲੀ ਸੀ।
ਇੱਕ ਕਮਾਂਡੋ ਵਾਲਾ ਜਿਹੜਾ ਧਾਵਾ ਆ ਫੇਲ ਹੋਣ ਤੋਂ ਬਾਅਦ ਫਿਰ ਅਗਲਾ ਰਿਐਕਸ਼ਨ ਕੀ ਦਿੱਤਾ ਆਰਮੀ ਨੇ, ਅਗਲਾ ਕਿਵੇਂ ਹਮਲਾ?
ਅਗਲਾ ਰਿਐਕਸ਼ਨ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਇਹ ਉਦੋਂ ਪਿੱਛੋਂ ਇਹਨਾਂ ਨੇ ਕੀ ਕੀਤਾ, indra gandhi ਤੋਂ ਕਲੀਅਰੈਂਸ ਲਈ ਟੈਂਕ ਲਿਆਂਦੇ। ਟੈਂਕ ਵਾਲਾ ਫਿਰ ਅਖੀਰਲਾ ਅਟੈਕ ਸੀ।
ਟੈਂਕ ਵਾਲਾ ਖੇਤ ਤਾਂ ਖੈਰ 5-6 ਜੂਨ ਨੂੰ ਹੋਇਆ, ਜਿਹੜਾ 4 ਜੂਨ ਨੂੰ ਫਿਰ ਉਸ ਤੋਂ ਬਾਅਦ ਕੋਈ ਆਰਮੀ ਨੇ ਕੀਤਾ ਕੁਛ?
4 ਜੂਨ ਨੂੰ ਇਹ ਫੇਲ ਹੋ ਗਏ। ਚਾਰ ਤਾਂ ਸਾਰੇ ਦਿਨ ਦੇ ਵਿੱਚ ਇਹ ਛੋਟੀ ਛੋਟੀ ਲੜਾਈ ਦੇ ਵਿੱਚ ਫੇਲ ਹੋ ਗਏ। 4 ਤੋਂ ਫੈਸਲਾ ਕੀਤਾ, 4 ਤੇ 5 ਦੀ ਰਾਤ ਨੂੰ ਫਿਰ ਇਹ ਟੈਂਕ ਲਿਆਉਣੇ ਸ਼ੁਰੂ ਕਰਤੇ ਕਲੀਅਰੈਂਸ ਨਾਲ। 5 ਦੇ ਦਿਨ 'ਚ ਇਹਨਾਂ ਨੇ ਕਾਫੀ ਹੱਦ ਤੱਕ ਛੋਟੇ ਪਾਸੇ ਆਸੇ ਵਾਲਾ ਕਲੀਅਰ ਕਰ ਲਿਆ ਸੀ। 6 ਤੱਕ ਇਹਨਾਂ ਨੇ ਸਾਰਾ ਕਰ ਲਿਆ ਸੀ ਕਲੀਅਰ, 6 ਤੱਕ ਇਹਨਾਂ ਨੇ ਕਰ ਲਿਆ ਸੀ। ਵੱਡੀ ਜਿਹੜੀ ਲੜਾਈ ਹੋਈ ਆ ਸਭ ਤੋਂ ਜ਼ਿਆਦਾ 5 ਤੇ 6 ਦੀ ਰਾਤ ਵਿਚਕਾਰਲੀ ਹੋਈ ਹੈ। ਉਹ ਫਿਰ ਸੰਤ ਦੇ ਬਾਰੇ ਵੀ ਕਿਹਾ ਜਾਂਦਾ, ਜਿਹੜੇ ਨੇੜੇ ਦੇ ਬੰਦੇ ਆ, ਵੀ ਜਦੋਂ ਟੈਂਕ ਦੇ ਵੱਡੇ ਵੱਡੇ ਗੋਲੇ akal takhat ਉੱਤੇ ਵੱਜਣੇ ਸ਼ੁਰੂ ਹੋ ਗਏ, ਪੁਰਾਣੀ 100, 150, 200 ਸਾਲ ਪੁਰਾਣੀ ਬਿਲਡਿੰਗ ਆ, ਉਹ ਜਦੋਂ ਡਿੱਗਣ ਲੱਗੀ, ਢਹਿਣ ਲੱਗੀ, ਉਹਦੇ 'ਚੋਂ ਰੇਤਾ ਅਤੇ ਰੇਤੇ ਦੇ ਗੁਬਾਰ ਨਿਕਲਣ ਲੱਗੇ ਸਾਰੇ। ਉਦੋਂ ਫਿਰ ਅੰਦਰਲੇ ਪਾਸੇ ਲੋਕਾਂ ਦਾ ਰਹਿਣਾ ਮੁਸ਼ਕਿਲ ਹੋ ਗਿਆ ਸੀ ਅਤੇ ਉਦੋਂ ਫਿਰ ਉਹ ਬਾਹਰ ਨਿਕਲ ਕੇ ਚੱਲਣ ਲੱਗੇ ਵੀ ਹੁਣ ਤਾਂ ਸਾਰਾ akal takhat ਦਾ ਮੂਹਰਲਾ ਪਾਸਾ ਟੁੱਟ ਗਿਆ, ਪਿਛਲੇ ਉੱਤੇ ਅਟੈਕ ਹੋਣ ਲੱਗ ਗਏ ਆ, ਹੁਣ ਇਹਦੇ 'ਚੋਂ ਨਿਕਲਣਾ ਪਏਗਾ। ਉਹ ਕਿਹਾ ਜਾਂਦਾ ਵੀ ਫਿਰ ਉਹਦੇ 'ਚੋਂ ਨਿਕਲ ਕੇ ਇਹ ਇੱਧਰ ਨੂੰ ਜਿੱਧਰ ਆਪਣੇ ਨਿਸ਼ਾਨ ਸਾਹਿਬ ਹੈ ਦੋਨੋਂ, ਉੱਧਰ ਨੂੰ ਆਏ ਅਤੇ ਫਿਰ ਉੱਥੇ ਹੋ ਗਿਆ। ਪਰ ਇਹ ਦੱਸਿਆ ਜਾਂਦਾ ਵੀ 2-3 ਵਿਊ ਹੈ, ਪਰ ਇਹ ਵਿਊ ਵੀ ਹੈ ਚੱਲਦਾ ਵੀ ਜਨਰਲ sebegh singh ਉਸ ਤੋਂ ਪਹਿਲਾਂ ਹੀ ਗੋਲੀ ਲੱਗ ਗਈ ਸੀ ਅਤੇ ਉਸ ਤੋਂ ਪਹਿਲਾਂ ਹੀ ਸ਼ਹੀਦ ਹੋ ਗਿਆ ਸੀਗਾ। ਜਨਰਲ sebegh singh ਦੀ ਫਿਰ ਬੋਡੀ ਨੂੰ ਅੰਦਰ ਥੱਲੇ ਜਿਹੜਾ ਉਹਨਾਂ ਦਾ ਤਹਿਖਾਨਾ ਸੀ akal takhat ਦਾ, ਉੱਥੇ ਲੈ ਗਏ ਸੀ। ਫਿਰ ਉੱਥੇ ਉਹਨੂੰ ਸੰਤ ਦੇ ਸਾਹਮਣੇ ਉਹਦੀ ਜਾਨ ਗਈ ਹੈ ਅਤੇ ਉਹਦੇ 'ਤੇ ਫਿਰ ਸਫੈਦ ਚਾਦਰ ਪਾ ਕੇ ਫਿਰ ਉੱਥੇ ਉਹਨੂੰ ਲਟਾ ਦਿੱਤਾ ਗਿਆ ਜਦੋਂ ਜ਼ਖਮੀ ਸੀ, ਉਹ ਅਖੀਰਲੇ ਸਾਹਾਂ 'ਤੇ ਸੀ।
ਜਿਵੇਂ ਕਿ ਤੁਸੀਂ ਪਹਿਲਾਂ ਦੱਸ ਚੁੱਕੇ ਹੋ ਕਿ 3 ਜੂਨ ਤੱਕ ਜਿਹੜੀ ਸੰਗਤ ਦਾ ਆਉਣ ਜਾਣ ਸੀ ਉਹ ਦਰਬਾਰ ਸਾਹਿਬ ਅੰਦਰ ਜਾਰੀ ਸੀਗਾ ਤੇ 4 ਤੋਂ ਕਰਫਿਊ ਲੱਗਾ। ਉਸ ਦਿਨ ਤੱਕ ਕਿੰਨੀ ਕੁ ਸੰਗਤ ਅੰਦਰ ਆ ਚੁੱਕੀ ਸੀ ਜਾਂ ਫਸ ਚੁੱਕੀ ਸੀ ਤੇ ਉਹਦਾ ਕੋਈ ਨੁਕਸਾਨ ਹੋਇਆ ਉਸ ਜਿਹੜਾ ਆਪਰੇਸ਼ਨ ਸਾਰਾ ਹੋਇਆ ਤੋਂ, ਕਿਉਂਕਿ ਫਾਇਰ ਕਾਫੀ ਹੋਏ ਸਾਰੇ ਪਾਸਿਓਂ ਹੀ, ਆਮ ਲੋਕਾਂ ਦਾ ਕਿੰਨਾ ਕੁ ਨੁਕਸਾਨ ਹੋਇਆ 4 ਦਿਨ?
ਵੇਖੋ, ਆਮ ਲੋਕਾਂ ਦਾ ਨਹੀਂ ਸੀ, ਮੋਸਟਲੀ ਸਭ ਤੋਂ ਜ਼ਿਆਦਾ ਨੁਕਸਾਨ ਹੋਇਆ ਜਿਹੜੇ ਨੌਜਵਾਨ ਸੀ। ਉਹ ਫੌਜ ਨੇ ਜੋ ਅੰਦਰ ਘੇਰਾ ਪਾਇਆ ਸਾਰਾ, ਫੌਜ ਨੇ ਐਂਟਰੀ ਕਰਤੀ ਗੁਰੂ ਰਾਮਦਾਸ ਸਰਾਂ ਦੇ ਵਿੱਚ, ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਔਰ ਗੁਰੂ ਨਾਨਕ ਨਿਵਾਸ ਦੇ ਵਿੱਚ। ਜਦੋਂ ਇੱਥੇ ਐਂਟਰੀ ਕੀਤੀ ਤਾਂ ਨੌਜਵਾਨਾਂ ਨੂੰ ਫੜ ਲਿਆ ਗਿਆ। ਨੌਜਵਾਨਾਂ ਨੂੰ ਕਈਆਂ ਨੂੰ ਫੜ ਕੇ ਉਹਨਾਂ ਨੂੰ ਬਾਹਾਂ ਬੰਨ੍ਹ ਕੇ ਵੀ ਉਹਨਾਂ ਦੇ ਨੇੜੇ ਤੋਂ ਗੋਲੀ ਚਲਾਈ। ਅਤੇ ਇੱਥੋਂ ਤੱਕ ਹੋਇਆ ਵੀ 1500 ਸੰਗਰੂਰ ਤੋਂ, ਸੰਗਰੂਰ ਜ਼ਿਲ੍ਹੇ ਦਾ ਨਛੱਤਰ ਸਿੰਘ ਭਲਵਾਨ, ਭਲਵਾਨ ਪਿੰਡ ਹੈ, ਨਛੱਤਰ ਸਿੰਘ ਭਲਵਾਨ ਉਹ Akali Dal ਲੀਡਰ ਸੀ ਸੰਗਰੂਰ ਦਾ, ਉਹਦੀ ਕਮਾਂਡ ਥੱਲੇ, ਉਹਦੀ ਅਗਵਾਈ ਥੱਲੇ 1500 ਬੰਦੇ ਦਾ ਜਥਾ ਉਸ ਦਿਨ ਆਇਆ ਸੀਗਾ ਗ੍ਰਿਫਤਾਰੀ ਦੇਣ ਲਈ। ਸੰਤ longowal ਦਾ ਮੋਰਚਾ ਚੱਲ ਰਿਹਾ ਸੀ, ਧਰਮ ਯੁੱਧ ਮੋਰਚਾ। ਉਹ 1500 ਤੋਂ 15 ਉੱਥੇ 1500 ਅੰਦਰ ਹੀ ਸੀ ਸਾਰੇ, ਅਤੇ ਉਹ ਕਿਤੇ ਜਾ ਨਹੀਂ ਸਕਦੇ ਸੀ। ਨਛੱਤਰ ਸਿੰਘ ਜਿਹੜਾ, ਨਛੱਤਰ ਸਿੰਘ ਖੁਦ ਮਾਰਿਆ ਗਿਆ, ਉਹਦੀ ਮਦਰ ਵੀ ਉੱਥੇ ਸੀ ਸਾਰੀ, ਮਾਤਾ ਵੀ ਉੱਥੇ ਸੀ ਸਾਰੀ, ਉਹਦੇ ਸਾਹਮਣੇ ਉਹਦੀ ਮੌਤ ਹੋਈ। ਉਸ ਦਿਨ ਜੇ ਇਹ ਸਾਰੇ ਬੰਦੇ ਫਿਰ ਗੁਰੂ ਰਾਮਦਾਸ ਸਰਾਂ ਵਿੱਚ ਇਕੱਠੇ ਹੋ ਗਏ 5 ਤਰੀਕ ਨੂੰ। 5 ਤਰੀਕ ਨੂੰ ਜਦੋਂ ਇਕੱਠੇ ਹੋਏ ਤਾਂ ਪਾਣੀ ਟੈਂਕੀ ਟੁੱਟ ਚੁੱਕੀ ਸੀ, ਪਾਣੀ ਵੇਲੇ ਲੋਕ ਪਿਆਸੇ ਸੀਗੇ ਸਾਰੇ, ਪਾਣੀ ਕਿੱਥੋਂ ਆਵੇ, ਗਰਮੀ ਬਹੁਤ ਜ਼ਿਆਦਾ ਸੀ ਅਤੇ ਪਾਣੀ ਕਿਸੇ ਨੇ ਨਹੀਂ ਪੀਣ ਦਿੱਤਾ ਉਸ ਦਿਨ। ਬੜੀ ਇਹਨਾਂ ਨੇ ਕੋਸ਼ਿਸ਼ ਕੀਤੀ ਪਾਣੀ ਪੀਣ ਦੀ। ਅਤੇ ਜਿਹੜਾ longowal ਅਤੇ ਸੰਤ longowal ਅਤੇ tohra ਸੀ, ਇਹ ਤੇਜਾ ਸਿੰਘ ਸਮੁੰਦਰੀ ਹਾਲ ਦੇ ਨਾਲ ਜਿਹੜੇ ਬਣੇ SGPC ਦੇ ਕਮਰੇ ਆ, ਉੱਥੇ ਬੈਠੇ ਸੀਗੇ। ਇਹਨਾਂ ਅੱਗੇ ਪੁਲਿਸ ਨੇ ਇੱਕ ਫੌਜ ਨੇ ਆਪਣੀ ਟੁਕੜੀ ਭੇਜਤੀ ਸੀ ਵੀ ਇਹ ਅੰਦਰ ਬੈਠੇ ਆ, ਇਹਨਾਂ ਦਾ ਲੋਕੇਟ ਕਰਕੇ ਇਹ ਅੱਗੇ ਪਿੱਛੇ ਜਾਣ ਨਹੀਂ ਦਿੱਤੇ ਜਾਣ। ਉਹਨਾਂ ਨੂੰ ਉੱਥੇ ਹੀ ਫਿਰ ਰੋਕ ਲਿਆ ਗਿਆ ਸੀਗਾ। ਪਰ ਇੱਥੇ ਜ਼ਰੂਰ ਹੈ ਵੀ ਉਹਨਾਂ ਦੇ ਉੱਤੇ ਫਿਰ ਗੁਰੂ ਰਾਮਦਾਸ ਸਰਾਂ ਦੇ ਵਿੱਚ ਪਤਾ ਹੀ ਨਹੀਂ ਲੱਗਿਆ। ਇਹ ਕਿਹਾ ਜਾਂਦਾ ਬਾਅਦ ਵਿੱਚ ਵੀ ਉੱਪਰ ਤੋਂ ਇੱਕੋ ਦਮ ਗੋਲੇ ਇਹ ਵਰਸਣੇ ਸ਼ੁਰੂ ਹੋ ਗਏ ਅਤੇ ਇਹ ਜਦੋਂ ਉੱਪਰ ਤੋਂ ਇਸ ਕਿਸਮ ਦੇ ਗ੍ਰਨੇਡ ਵਗੈਰਾ ਆਏ ਅਤੇ ਉਹਨਾਂ ਨਾਲ ਜਿਹੜੇ ਉੱਥੇ ਸਾਰੇ ਬੈਠੇ ਸੀਗੇ ਲੋਕ, ਉਹਨਾਂ 'ਤੇ ਗ੍ਰਨੇਡ ਵੱਜੇ, ਦੌੜਨ ਲੱਗੇ ਅਤੇ ਕਈ ਵਿੱਚੋਂ ਮਾਰੇ ਗਏ। ਫਿਰ ਗੋਲੀ ਚੱਲ ਪਈ, ਜਦੋਂ ਦੌੜਨ ਲੱਗੇ ਤਾਂ ਗੋਲੀ ਚੱਲ ਪਈ, ਗੋਲੀ ਵੀ ਪਾਸਿਓਂ ਚੱਲੀ। ਉਹ ਕਿਹਾ ਜਾਂਦਾ ਵੀ ਇਹ ਫੌਜ ਨੇ ਚਲਾਈ, ਤਾਂ ਫੌਜ ਨੇ ਬਾਅਦ 'ਚ ਮੁੱਕਰੀ ਵੀ ਆ, ਫੌਜ ਕਹਿੰਦੀ ਅਸੀਂ ਨਹੀਂ ਚਲਾਈ, ਇਹ ਜਿਹੜੇ ਫੈਡਰੇਸ਼ਨ ਦੇ ਮੁੰਡੇ ਸੀ ਉਹਨਾਂ ਨੇ ਚਲਾਈ ਹੈ। ਪਰ ਅਸਲ ਵਿੱਚ ਫੈਡਰੇਸ਼ਨ ਦੇ ਮੁੰਡੇ ਤਾਂ ਪਹਿਲਾਂ ਹੀ ਉਹਨਾਂ ਦਾ ਮੋਰਚਾ ਟੁੱਟਣ ਤੋਂ ਬਾਅਦ ਹਥਿਆਰ ਰੋਡ ਸੁੱਟ ਕੇ ਆ ਕੇ SGPC ਦੇ ਬੰਦਿਆਂ 'ਚ tohra ਕੋਲੇ ਆ ਕੇ ਬਹਿ ਗਏ ਸੀਗੇ। ਅਤੇ tohra ਨੂੰ ਇਹ ਕਿਹਾ ਸੀਗਾ ਸੰਧੂ, ਹਰਮਿੰਦਰ ਸਿੰਘ ਸੰਧੂ ਅਤੇ ਇਹਨਾਂ ਨੇ ਵੀ ਤੁਸੀਂ ਕਹਿ ਦੇਣਾ ਸਾਡੇ ਇਹ ਆਪਦੇ ਮੁਲਾਜ਼ਮ ਹੈ, ਅਤੇ tohra ਨੇ ਕਿਹਾ ਵੀ ਇਹ ਸਾਡੇ ਮੁਲਾਜ਼ਮ ਹੈਗੇ। ਅਤੇ ਇਸ ਕਰਕੇ ਫਿਰ ਇਹ ਉਹਨਾਂ ਨੇ ਗੋਲੀ 'ਤੇ ਸਾਰਾ ਕੁਛ ਚਲਾਇਆ। ਉਦੋਂ ਜ਼ਿਆਦਾ ਨੁਕਸਾਨ ਹੋਇਆ ਜ਼ਿਆਦਾ, ਉਹਦੇ 'ਚ ਬੰਦਾ ਕੋਈ 500 ਮਾਰਿਆ ਗਿਆ, 1000 ਮਾਰਿਆ ਗਿਆ, ਕਿੰਨਾ ਮਾਰਿਆ ਗਿਆ ਉਹ ਜਿਹੜਾ। ਅਤੇ ਬਾਕੀ ਕੁਛ ਪਿਆਸ ਨਾਲ ਵੀ ਮਰੇ, ਜਿਵੇਂ ਸੁਜਾਨ ਸਿੰਘ SGPC ਦਾ ਮੈਂਬਰ ਸੀ ਉਦੋਂ ਉਹਨਾਂ ਦਿਨਾਂ ਦੇ ਵਿੱਚ, ਅਤੇ ਭਾਨ ਸਿੰਘ SGPC ਦਾ ਸੈਕਟਰੀ ਨੇ ਖੁਦ ਮੈਨੂੰ ਦੱਸਿਆ ਕਿ ਉਦੋਂ ਦਰਬਾਰ ਸਾਹਿਬ ਦੇ ਹਮਲੇ ਤੋਂ 15-20 ਦਿਨ ਬਾਅਦ ਵੀ ਸੁਜਾਨ ਸਿੰਘ ਸਾਡੇ ਸਾਹਮਣੇ ਪਾਣੀ ਤੋਂ ਪਿਆਸ ਦੇ ਵਿੱਚ ਮਰਿਆ, ਸਾਡੇ ਸਾਹਮਣੇ ਮਰਿਆ। ਅਤੇ ਹੋਰ ਵੀ ਕਈ ਲੋਕ ਪਿਆਸ ਤੋਂ ਬਗੈਰ ਮਰ ਗਏ, ਕਿਉਂਕਿ ਪਾਣੀ ਟੁੱਟ ਗਿਆ ਸੀ ਸਾਰਾ। ਪਾਣੀ ਉੱਤਰੋਂ ਪਾਣੀ ਜਿਹੜਾ ਥੋੜ੍ਹਾ ਘਣਾ ਉੱਤੋਂ ਖਿੱਲਰ ਕੇ ਪਾਣੀ ਆ ਕੇ ਥੱਲੇ ਉੱਥੇ ਨੀਵੇਂ ਥਾਵਾਂ 'ਤੇ ਖੜ੍ਹਾ ਸੀ, ਲੋਕ ਉਸ ਨੂੰ ਪੀਣ ਲਈ ਵੀ ਤਿਆਰ ਸੀ, ਉਹਦੇ 'ਚੋਂ ਵੀ ਲੋਕ ਪੀਂਦੇ ਸੀ, ਪਰ ਉਹਦੇ ਵਿੱਚ ਖੂਨ ਰਲਿਆ ਵਾ ਸੀ ਅਤੇ ਇਸ ਕਰਕੇ ਉਹਦੇ ਵਿੱਚ ਇਹ ਲੋਕਾਂ ਨੂੰ ਪੀਣਾ ਬੜਾ ਔਖਾ ਸੀ। ਪਰ ਫਿਰ ਵੀ ਐਡੀ ਪਿਆਸ ਸੀਗੀ, ਲੋਕ ਮਰ ਰਹੇ ਸੀਗੇ, ਪਾਣੀ ਦਾ ਇੰਤਜ਼ਾਮ ਕੋਈ ਨਹੀਂ ਕੀਤਾ ਪਹਿਲੇ ਦਿਨ। ਫਿਰ ਇਹ ਜਥੇਦਾਰ tohra ਦੀ ਇੰਟਰਵੈਂਸ਼ਨ 'ਤੇ, ਉਹਦੇ ਕਹਿਣ ਉੱਤੇ, ਅਤੇ ਫਿਰ ਥੋੜ੍ਹਾ ਜਿਹਾ ਪੁਲਿਸ ਵਾਲੇ ਅਪਾਰ ਸਿੰਘ ਬਾਜਵਾ DSP ਸੀਗਾ ਪੰਜਾਬ ਪੁਲਿਸ ਦਾ, ਉਹ ਆਪਣੇ ਨਾਲ ਕੁਛ ਪਾਣੀ ਲੈ ਕੇ ਆਇਆ। ਇਹ ਬੜਾ ਲੇਟ ਪਾਣੀ ਲੈ ਕੇ ਆਇਆ, ਇਹ 6 ਤਰੀਕ ਦੇ ਨੇੜੇ ਤੇੜੇ ਪਾਣੀ ਲੈ ਕੇ ਆਇਆ। ਫਿਰ ਇਹਨੇ ਉੱਧਰ ਇਹਨਾਂ ਨੇ ਕੰਮ ਕਲੀਅਰ ਕਰਤਾ ਸੀ ਸਾਰਾ।
ਜਿਵੇਂ ਤੁਸੀਂ ਦੱਸਿਆ ਕਿ ਜਿਹੜੀਆਂ ਰਿਪੋਰਟਾਂ ਆਈਆਂ ਸੀ ਉਹਦੇ ਪੋਸਟਮਾਰਟਮ ਦੀਆਂ, ਉਹ 'ਚ ਇਹ ਸੀਗਾ ਕਿ ਜਿਹੜੇ ਨੌਜਵਾਨਾਂ ਨੂੰ ਹੱਥ ਬੰਨ੍ਹ ਕੇ ਮਾਰਿਆ ਗਿਆ ਗੋਲੀਆਂ ਫੌਜ ਨੇ ਗੁਰੂ ਨਾਨਕ ਨਿਵਾਸ ਵਾਲੇ ਪਾਸਿਓਂ। ਉਸ ਦੌਰਾਨ ਕੋਈ ਗ੍ਰਿਫਤਾਰੀ ਵੀ ਕੀਤੀ? ਕੋਈ ਪਤਾ ਲੱਗਾ ਸੀਗਾ ਕਿ ਆਰਜੀ ਜੇਲ੍ਹਾਂ ਅੰਮ੍ਰਿਤਸਰ ਸ਼ਹਿਰ ਦੇ ਬਾਹਰ ਫੌਜ ਨੇ ਬਣਾਈਆਂ ਹੋਈਆਂ ਸੀ, ਤਾਂ ਉੱਥੇ ਗ੍ਰਿਫਤਾਰੀਆਂ ਕਿੰਨੀਆਂ ਕੁ ਹੋਈਆਂ ਲੋਕਾਂ ਦੀਆਂ?
ਉੱਥੇ ਅੰਦਾਜ਼ਾ ਹੈਗਾ ਵੀ 2-3 ਹਜ਼ਾਰ ਬੰਦੇ ਨੂੰ ਲੈ ਗਏ ਸੀ। ਜਿਹੜਾ ਉੱਥੋਂ ਦਾ ਮਿਲਟਰੀ ਸਕੂਲ ਸੀ, ਉਸ ਨੂੰ ਆਰਜੀ ਲੈਵਲ 'ਤੇ ਉਹਨਾਂ ਨੇ ਪ੍ਰਿਜ਼ਨਰ ਆਫ ਵਾਰ ਦੇ ਲੈਵਲ 'ਤੇ POW ਕਰਕੇ, ਫੌਜ ਦੀ ਜਿਹੜੀ ਆਪਣੀ ਬੋਲੀ ਹੁੰਦੀ ਹੈ, ਸ਼ਬਦਾਵਲੀ, ਈਡੀਅਮ ਹੈ, ਉਹਦੇ ਵਿੱਚ ਉਹ ਪ੍ਰਿਜ਼ਨਰ ਆਫ ਵਾਰ ਕਰਕੇ ਉੱਥੇ ਲੈ ਗਏ ਸੀ ਸਾਰੇ। ਕਾਫੀ ਬੰਦਿਆਂ ਨੂੰ ਫਿਰ ਸੰਤ longowal ਤੇ tohra ਦੇ ਨਾਲ ਉਹਨਾਂ ਨੂੰ ਤਾਂ ਇੱਕ APC ਲਿਆਂਦੀ, ਜਿਹੜੀ ਬਖਤਰਬੰਦ ਗੱਡੀ ਹੁੰਦੀ ਹੈ, ਉਹਦੇ 'ਚ 6 ਕੁ ਸੀਟਾਂ ਹੁੰਦੀਆਂ, ਉਹਦੇ ਵਿੱਚ ਇਹਨਾਂ ਨੂੰ 6 ਨੂੰ ਲੈ ਗਏ। ਉਦੋਂ ਪਿੱਛੋਂ ਬੱਸਾਂ 'ਚ ਬਹਾ ਕੇ ਸਾਰਿਆਂ ਨੂੰ ਲੈ ਗਏ, ਉੱਥੇ ਜਾ ਕੇ ਇਹ ਰੱਖੇ ਸਾਰੇ। ਕਿਹਾ ਜਾਂਦਾ ਇੱਧਰੋਂ ਉੱਧਰੋਂ ਫੜ ਕੇ ਲੋਕ ਵੀ 2000 ਦੇ ਨੇੜੇ ਤੇੜੇ ਬੰਦਾ ਸੀ, ਡੇਢ ਸੀ, ਕਿਸੇ ਦੀ ਕੋਈ ਬਹੁਤੀ ਗਿਣਤੀ ਦਾ ਨਹੀਂ ਪਤਾ, ਨਾ ਦੱਸਿਆ ਗਿਆ ਗਿਣਤੀ ਦਾ। ਪਰ ਕਾਫੀ ਲੋਕ ਦਰਬਾਰ ਸਾਹਿਬ ਦੇ ਅੰਦਰੋਂ ਤਾਂ ਕੋਈ ਕਾਫੀ ਲੋਕ ਫੜ ਕੇ ਉੱਥੇ ਹੀ ਗਏ ਸਾਰੇ ਸਾਰੇ ਦੇ ਸਾਰੇ।
ਜਿਵੇਂ ਤੁਸੀਂ ਦੱਸ ਰਹੇ ਕਿ ਕੋਈ ਇੱਦਾਂ ਦੀ ਪੂਰੀ ਗਿਣਤੀ ਮਿਣਤੀ ਨਹੀਂ, ਪਰ ਫਿਰ ਵੀ ਜੇ ਮੋਟਾ ਮੋਟਾ ਲਾਇਆ ਜਾਵੇ ਤਾਂ ਕਿੰਨਾ ਨੁਕਸਾਨ ਹੋਇਆ ਉਸ ਦਿਨ ਆਰਮੀ ਦਾ, ਫੌਜ ਦਾ ਜਾਂ ਆਮ ਲੋਕਾਂ ਦਾ ਜਾਂ ਖਾੜਕੂਆਂ ਦਾ 4 June ਨੂੰ?
ਫੌਜ ਨੇ ਜਿਹੜਾ ਸਾਰੇ ਆਪਣੇ ਆਪਰੇਸ਼ਨ ਦੇ ਵਿੱਚ ਕਿਹਾ ਗਿਆ, ਉਹਨੇ ਕਿਹਾ ਵੀ ਸਾਡੇ 80 83 ਬੰਦੇ ਸੋਲਜਰ ਮਾਰੇ ਗਏ ਆ ਤੇ 276 ਤੇ ਜਾਂ 80 ਦੇ ਨੇੜੇ ਤੇੜੇ ਗਿਣਤੀ ਉਹਨਾਂ ਨੇ ਅਫੀਸ਼ੀਅਲ ਗਿਣਤੀ ਦਿੱਤੀ ਸੀ, ਜ਼ਖਮੀ ਹੋਏ ਆ।
ਨਹੀਂ, ਜਿਹੜੇ ਕਮਾਂਡੋ ਉਹ ਕਿੰਨੇ ਕੁ ਸੀਗੇ ਜਿਹੜੇ ਉਤਰੇ?
ਕਮਾਂਡੋ ਦੇ ਬਾਰੇ ਕੋਈ ਗਿਣਤੀ ਨਹੀਂ ਦਿੱਤੀ ਗਈ ਵੀ ਕਮਾਂਡੋ ਉਹ ਇਹਨਾਂ ਵਿੱਚ ਕਮਾਂਡੋ ਇਨਕਲੂਡਡ ਹੈ ਮਾਰੇ ਗਿਆਂ 'ਚ ਕਿ ਕਮਾਂਡੋ ਜ਼ਖਮੀਆਂ 'ਚ ਹੈ, ਇਸ ਦਾ ਕੋਈ ਨਹੀਂ ਸੀ ਪਤਾ। ਪਰ ਉੱਥੇ ਉਹਨਾਂ ਨੇ ਇੱਕ ਆਪਣਾ ਕੈਂਪ ਵੀ ਦਰਬਾਰ ਸਾਹਿਬ ਦੇ ਬਾਹਰ ਬਣਾਇਆ ਹੋਇਆ ਸੀ ਆਰਮੀ ਦਾ। ਉਹ ਆਰਮੀ ਦਾ ਇੱਕ ਕੈਂਪ ਦੇ ਵਿੱਚ ਆਹਲੂਵਾਲੀਆ ਚੌਂਕ 'ਚ ਇੱਕ ਕੈਂਪ ਬਣਿਆ ਸੀ, ਉੱਥੇ ਜ਼ਖਮੀਆਂ ਨੂੰ ਲਿਆ ਕੇ ਆਪਦਾ ਟਰੀਟ ਵੀ ਕਰ ਰਹੇ ਸੀ। ਡਾਕਟਰ ਸਪੈਸ਼ਲ ਉੱਥੇ ਰੱਖੇ ਸੀਗੇ, ਹੋਰ ਵੀ ਇੱਧਰੋਂ ਉੱਧਰੋਂ ਡਾਕਟਰ ਹਸਪੀਟਲ 'ਚੋਂ, ਸਰਕਾਰੀ 'ਚੋਂ ਵੀ ਡਾਕਟਰ ਉੱਥੇ ਲੈ ਗਏ ਸੀਗੇ, ਬਾਕੀ ਆਰਮੀ ਦੇ ਡਾਕਟਰ ਸੀ। ਇਹ ਬਿਲਕੁਲ ਵੀ ਹਜੇ ਤੱਕ ਇਸ ਗੱਲ ਦੇ ਵੱਲ ਸਰਕਾਰ ਵਾਲੇ ਪਾਸਿਓਂ ਸਿਵਾਏ ਇਹ ਫਿਗਰ ਦੇਣ ਤੋਂ ਜ਼ਖਮੀ ਤੇ ਮਾਰੇ ਗਏ ਸੋਲਜਰਸ ਦੀ, ਹੋਰ ਕੋਈ ਫਿਗਰ ਉਹਨਾਂ ਨੇ ਕਿਸੇ ਲੈਵਲ 'ਤੇ ਨਹੀਂ ਦਿੱਤੀ ਵੀ ਅਸੀਂ ਇਹ ਕਿੰਨੇ ਬੰਦਿਆਂ ਦੀ ਟਰਾਇਲ ਕੀਤਾ, ਕਿੰਨੇ ਬੰਦਿਆਂ ਨੂੰ ਅਸੀਂ POW ਰੱਖਿਆ ਉੱਥੇ, ਇਹ ਕੋਈ ਨਹੀਂ ਕੀਤਾ। ਉੱਥੋਂ ਫਿਰ tohra ਤੇ longowal, ਸੰਤ longowal ਤੇ tohra ਨੂੰ ਦੋਨਾਂ ਨੂੰ ਫਿਰ ਗੱਡੀਆਂ 'ਚ ਬਹਾ ਕੇ ਬਾਹਰ ਭੇਜ ਦਿੱਤਾ ਗਿਆ। ਸੰਤ longowal ਨੂੰ ਤੇ ਉਹਨਾਂ ਨੂੰ ਜੇਲ੍ਹ 'ਚ ਭੇਜ ਦਿੱਤਾ ਗਿਆ। ਜੋਧਪੁਰ ਵਿੱਚ ਸਾਰੇ ਦੂਜੇ ਭੇਜ ਦਿੱਤੇ ਗਏ, ਜੋਧਪੁਰ ਜੇਲ੍ਹਾਂ 'ਚ ਗਏ ਤੇ ਕਈ ਥਾਈਂ ਹੋਰਾਂ ਜੇਲ੍ਹਾਂ 'ਚ ਵੀ ਗਏ। ਉਹਨਾਂ ਵਿੱਚੋਂ ਜਿਹੜੇ SGPC ਦੇ ਮੁਲਾਜ਼ਮ ਸੀ, ਉਹਨਾਂ ਨੂੰ ਛੱਡ ਦਿੱਤਾ ਗਿਆ। SGPC ਦੇ ਮੁਲਾਜ਼ਮ ਕਾਫੀ 20-20 22-22 ਦਿਨਾਂ ਬਾਅਦ ਉੱਥੋਂ ਛੱਡੇ ਗਏ, ਜਿਹੜੇ ਨਹੀਂ ਲੜਦੇ ਸੀਗੇ ਉਹਨਾਂ ਨੂੰ ਛੱਡ ਦਿੱਤਾ ਗਿਆ।
ਸੋ ਇਹ ਸੀ ਸਾਰਾ 4 June 1984 ਦਾ ਜੋ ਅੱਖੀਂ ਡਿੱਠਾ ਹਾਲ ਸੁਣਾਇਆ ਸਰਦਾਰ jaspal singh sidhu ਉਹਨਾਂ ਨੇ। ਉਹਨਾਂ ਨੇ ਕਿਹਾ ਕਿ 4 June ਨੂੰ ਤੜਕੇ ਫੌਜ ਤੋਂ ਪਹਿਲਾਂ ਜਿਹੜਾ ਇੱਕ ਵੱਡਾ ਹੱਲਾ ਕੀਤਾ ਗਿਆ ਸੀ, ਜੋ ਕਮਾਂਡੋ ਉਤਾਰੇ ਗਏ ਸੀ, ਪਰ ਉਹ ਕਮਾਂਡੋ ਦੇ ਹੱਲੇ ਨੂੰ ਜਿਹੜਾ ਖਾੜਕੂਆਂ ਨੇ ਉਹ ਫੇਲ ਕਰ ਦਿੱਤਾ ਸੀ, ਕਿਉਂਕਿ ਉਹਨਾਂ ਨੇ ਮੋਰਚੇ ਇਸ ਹਿਸਾਬ ਨਾਲ ਬਣਾ ਕੇ ਉਹਨਾਂ 'ਤੇ ਹਮਲਾ ਕੀਤਾ ਕਿ ਉਹ ਜ਼ਖਮੀ ਹੋ ਗਏ ਜਾਂ ਉਹਨਾਂ 'ਚ ਮਾਰੇ ਗਏ, ਇਸ ਬਾਰੇ ਕੁਛ ਪਤਾ ਨਹੀਂ ਲੱਗਦਾ। ਔਰ ਇਸ ਤੋਂ ਇਲਾਵਾ ਇਹਨਾਂ ਦੱਸਿਆ ਕਿ ਗੁਰੂ ਨਾਨਕ ਸਰਾਂ ਵੱਲ ਜੋ ਮੋਰਚਾ ਲਾਉਣ ਲਈ ਲੋਕ ਆਏ ਹੋਏ ਸਨ, ਮੋਗੇ ਤੋਂ ਨਛੱਤਰ ਸਿੰਘ ਦਾ ਜੋ ਜੱਥਾ ਆਇਆ ਸੀ, ਉਸ ਦਾ ਕਾਫੀ ਨੁਕਸਾਨ ਹੋਇਆ, ਉਹ 'ਚੋਂ ਮਾਰੇ ਗਏ, ਨਛੱਤਰ ਸਿੰਘ ਖੂਬ ਮਾਰਿਆ ਗਿਆ, ਕੁਛ ਲੋਕ ਪਿਆਸ ਨਾਲ ਵੀ ਮਰੇ। ਜਿਹੜੇ ਸਿੱਖ ਆਗੂ ਸੀ ਜਿਸ ਤਰ੍ਹਾਂ tohra ਜਾਂ ਸੰਤ longowal, ਉਹਨਾਂ ਨੂੰ ਫੜ ਕੇ ਲੈ ਗਈ ਸੀ ਉਸ ਦਿਨ ਖਾਸ ਜੀਪ 'ਚ ਬਿਠਾ ਕੇ ਜੋ ਆਰਮੀ ਸੀ। ਅੰਮ੍ਰਿਤਸਰ ਸ਼ਹਿਰ ਤੋਂ ਬਾਅਦ ਇੱਕ ਆਰਜੀ ਜੇਲ੍ਹ ਬਣਾਈ ਹੋਈ ਸੀ, ਉੱਥੇ ਹਜ਼ਾਰਾਂ ਦੇ ਹਿਸਾਬ ਨਾਲ ਲੋਕਾਂ ਨੂੰ ਜੋ ਰੱਖਿਆ ਗਿਆ ਸੀ। ਸੋ ਇਹ ਸਾਰਾ ਸੀ 4 ਜੂਨ ਦਾ ਹਾਲ। ਅਗਲੇ ਐਪੀਸੋਡ 'ਚ ਅਸੀਂ 5 ਜੂਨ, ਜਿਸ ਦਿਨ ਕਿ ਭਿਅੰਕਰ ਲੜਾਈ ਹੋਈ, ਜੋ ਸਭ ਤੋਂ ਜ਼ਿਆਦਾ ਕੇਂਦਰ ਬਿੰਦੂ ਸੀ ਇਸ ਬਲੂ ਸਟਾਰ ਦਾ, ਉਹਦੇ ਬਾਰੇ ਰਿਪੋਰਟ ਲੈ ਕੇ ਹਾਜ਼ਰ ਹੋਵਾਂਗੇ। ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਮਨਦੀਪ ਸਿੰਘ ਟੁੱਟ, TV Punjab.